ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਦਿਨ ਕੇ ਸਮਰੱਥ ਪੰਥ ਬਿਠਲੇ ਹਉ ਬਲ ਬਲ ਜਾਉ।
ਹਾਂ, ਬਿਠੁਲੇ ਉਚਾਰਨ ਕਰਨਾ, ਆਮ ਪਾਠੀ ਸਿੰਘ ਨਾ ਬੀਠੁਲੇ ਕਹਿ ਜਾਂਦੇ ਹਨ, ਬੱਬੇ ਸਿਹਾਰੀ ਹੈ ਇੱਥੇ ਬਿਠੁਲੇ। ਸਭ ਦਾਨ ਸਭ ਦਿਨ ਕੇ ਸਮਰੱਥ ਪੰਥ ਪਿਠੁਲੇ, ਇੱਥੇ ਵਿਸਰਾਮ ਹੈ। ਹਉ ਬਲ ਬਲ ਜਾਉ।
ਗਾਵਨ ਭਾਵਨ ਸੰਤਨ ਤੋਰੈ ਚਰਨ ਉਵਾ ਕੈ ਪਾਉ।
ਚਰਨ ਉਵਾ ਕੈ, ਕੈ ਪਾਠ ਮੁੱਖ ਪਾਠ ਹੈ, ਮੇਰੀ ਪੋਥੀ ਤੇ ਕੇ ਛਪਿਆ ਹੋਇਆ ਹੈ, ਕੈ ਪਾਠ ਹੈ ਸ਼ੁੱਧ। ਚਰਨ ਉਵਾ ਕੈ, ਕਈ ਪਾਠੀ ਸਿੰਘ ਉਆ ਬੋਲ ਜਾਂਦੇ ਹਨ, ਐੜਾ ਲਾ ਕੇ ਵਾਵਾ ਉਚਾਰਨ ਕਰਨਾ ਹੈ। ਚਰਨ ਉਵਾ ਕੇ ਕੈ ਪਾਉ।
ਰਹਾਉ। ਜਾਸਨ ਬਾਸਨ ਸਹਿਜ ਕੇਲ ਕਰੁਣਾ ਮੈਂ।
ਹਾਂਜੀ, ਕਰੁਣਾ ਮੈਂ ਪਾਠ ਸੰਬੰਧਕ ਪਾਠ ਹੈ।
ਏਕ ਅਨੰਤ ਅਨੂਪੈ ਠਾਉ। ਰਿੱਧ ਸਿੱਧ ਨਿਧ ਕਰ ਤਲ ਜਗ ਜੀਵਨ।
ਜਗ ਜੀਵਨ।
ਜਗ ਜੀਵਨ ਸਰਬਨਾਥ ਅਨੇਕੈ ਨਾਉ। ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਸ ਕੇ ਨਹੀਂ ਬੋਲਨੇ।
ਦਇਆ ਮਇਆ ਕਿਰਪਾ ਨਾਨਕ ਕੋ।
ਦਇਆ ਮਇਆ ਕਿਰਪਾ ਨਾਨਕ ਕਉ।
ਸੁਨ ਸੁਨ ਜਸ ਜੀਵੋ।
ਨਹੀਂ, ਸੁਨ ਸੁਨ ਜਸ ਜੀਵਾਉ।
ਜੀਵਾ ਜੀਵਾ ਜੀਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ।
ਰਾਗ ਦੇਵ ਗੰਧਾਰੀ ਮਹੱਲਾ ਨਾਵਾ। ਯਹ ਮਨ ਨੈਕ ਨ ਕਹਿਓ ਕਰੈ, ਸੀਖ ਸਿਖਾਏ ਰਹਿਓ ਆਪਣੀ ਸੀ, ਦੁਰਮਤ ਤੇ ਨ ਟਰੈ। ਰਹਾਉ। ਮਦ ਮਾਇਆ ਕੈ ਭਇਓ ਬਾਵਰੂ, ਹਰ ਜਸ ਨਹਿ ਉਚਰੈ। ਕਰ ਪਰਪੰਚ ਜਗਤ ਕੋ ਡਹਿਕੈ, ਆਪਣੋ ਉਦਰ ਭਰੈ। ਸੁਆਨ ਪੂਛ ਜਿਉ ਹੋਏ ਨ ਸੂਧੋ, ਕਹਿਓ ਨ ਕਾਨ ਧਰੈ। ਸੁਆਨ ਪੂਛ ਜਿਉ ਇੱਥੇ ਠਮਕ, ਹੋਏ ਨ ਸੂਧੋ ਇੱਥੇ ਵਿਸਰਾਮ, ਸੂਧੋ ਨਹੀਂ ਕਹਿਣਾ, ਤੱਦਾ ਲਾ ਕੇ ਸੂਧੋ। ਕਹਿਓ ਇੱਥੇ ਯਮਕ ਲਾ ਕੇ ਕਹਿਓ ਨਾ, ਇਉਂ ਨਹੀਂ ਕਹਿਣਾ, ਕਹਿਓ ਨਾ ਕਾਨ ਧਰੈ, ਕਾਨ ਪੋਲਾ ਹੀ ਬੋਲਣਾ। ਕਹੋ ਨਾਨਕ ਭਜ ਰਾਮ ਨਾਮ ਜਿਤ ਨਿਤ, ਕਹੋ ਨਾਨਕ ਭਜ ਰਾਮ ਨਾਮ ਨਿਤ, ਜਾਤੇ ਕਾਜ ਸਰੈ।
ਦੇਵ ਗੰਧਾਰੀ ਮਹੱਲਾ ਨਾਵਾ। ਸਭ ਕਿਛ ਜੀਵਤ ਕੋ ਵਿਵਹਾਰ।
ਮਾਤ ਪਿਤਾ ਭਾਈ ਸੁਤ ਬੰਧਪ ਅਰ ਫੁਣ ਗ੍ਰਹਿ ਕੀ ਨਾਰ। ਰਹਾਉ। ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਤੀਰਥ ਪ੍ਰੀਤ ਪੁਕਾਰ।
ਟੇਰਤ ਪਦ ਤੇ ਯਮਕ ਲੱਗ ਜੀ, ਟੇਰਤ ਪ੍ਰੇਤ ਪੁਕਾਰ।
ਤਨ ਤੇ ਪ੍ਰਾਨ ਹੋਤ ਜਬ ਨਿਆਰੇ, ਤੀਰਥ ਪ੍ਰੇਤ ਪੁਕਾਰ। ਆਦ ਘਰੀ ਕੋ ਨਹਿ ਰਾਖੈ, ਘਰ ਤੇ ਦੇਤ ਨਿਕਾਰ। ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ, ਯਹ ਦੇਖੋ ਹਿਰਦੈ ਵਿਚਾਰ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਰਗ ਤ੍ਰਿਸ਼ਨਾ ਜਿਉ, ਇੱਥੇ ਠਮਕ ਹੈ। ਜਗ ਰਚਨਾ ਯਹ, ਇੱਥੇ ਵਿਸਰਾਮ ਹੈ। ਮਿਰਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਜਿਹ।
ਯਹ।
ਮ੍ਰਿਗ ਤ੍ਰਿਸ਼ਨਾ ਜਿਉ ਜਗ ਰਚਨਾ ਯਹ, ਦੇਖੋ ਹਿਰਦੈ ਵਿਚਾਰ।
ਯਈਆ ਪੂਰਾ ਬੋਲ।
ਕਹੁ ਨਾਨਕ ਭਜ RAM ਨਾਮ ਨਿਤ, ਜਾ ਤੇ ਹੋਤ ਉਧਾਰ।
ਉਧਾਰ।
ਦੇਵ ਗੰਧਾਰੀ ਮਹੱਲਾ ਨਾਵਾ। ਜਗਤ ਮੈਂ ਝੂਠੀ ਦੇਖੀ ਪ੍ਰੀਤ।
ਹਾਂਜੀ, ਮੈਂ ਉਚਾਰਨ ਕਰਨਾ, ਨਾਸਕੀ ਉਚਾਰਨ ਮੈਂ ਨਹੀਂ ਕਰਨਾ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਮੈਂ ਦਾ ਅਰਥ ਹੁੰਦਾ ਵਿੱਚ।
ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਰਹਾਉ। ਮੇਰਾ ਮੇਰਾ ਸਭੈ ਕਹਿਤ ਹੈ, ਹਿਤ ਸਿਉ ਬਾਧਿਓ ਚੀਤ। ਅੰਤ ਕਾਲ ਸੰਗੀ ਨਹਿ ਕੋ, ਇਹ ਅਚਰਜ ਹੈ ਰੀਤ, ਅਚਰਜ ਹੈ ਰੀਤ।
ਹਾਂ, ਇਹ ਅਚਰਜ ਇੱਥੇ ਪਾਠ ਚਾਲ ਅਨੁਸਾਰ ਕਰਨਾ। ਇਹ ਅਚਰਜ ਹੈ ਰੀਤ।
ਮਨ ਮੂਰਖ ਅਜਹੂ ਨਹਿ ਸਮਝਤ।
ਅਜਹੂ ਮਨ ਮੂਰਖ ਅਜਹੂ ਨਹਿ ਸਮਝਤ।
ਸਿੱਖ ਦੈ ਹਾਰਿਓ ਨੀਤ।
ਹਾਂ, ਸਿੱਖ ਦੈ ਹਾਰਿਓ ਨੀਤ।
ਨਾਨਕ ਭੌਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।